ਪੰਜਾਬ ਵਿੱਚ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ STF ਵੱਲੋਂ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ STF ਜਲੰਧਰ ਰੇਂਜ ਵੱਲੋਂ ਇੱਕ ਨਸ਼ਾ ਤਸਕਰ ਦਾ ਪਿੱਛਾ ਕਰਦੇ ਹੋਏ ਇੱਕ ਨੌਜਵਾਨ ਨੂੰ ਹੈਰੋਇਨ ਸਮੇਤ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਤੇ ਜਾਣਕਾਰੀ ਮੁਤਾਬਿਕ ਸੰਦੀਪ ਕੁਮਾਰ ਉਰਫ ਸਿੱਪਾ ਦੇ ਰੂਪ ਦੇ ਵਿੱਚ ਜਿਹੜਾ ਹੈ ਇਸ ਦੀ ਪਛਾਣ ਹੋਈ ਹੈ ਤੇ ਜਾਂਚ ਕਰਨ ਤੇ ਪਤਾ ਚੱਲਿਆ ਹੈ ਕਿ ਇਸ ਤੇ ਪਹਿਲਾਂ ਵੀ ਨਸ਼ੇ ਦੇ ਮਾਮਲੇ ਦੇ ਕੇਸ ਜਿਹੜੇ ਨੇ ਉਹ ਦਰਜ ਨੇ, ਜਿਸ ਦੀ ਟੀਮ ਵੱਲੋਂ ਲਗਾਤਾਰ ਪਿੱਛਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ ਤੇ ਹੁਸ਼ਿਆਰਪੁਰ ਵਿਖੇ ਜਿਹੜਾ ਹੈ ਇਹ ਹੱਥ ਆਇਆ ਹੈ ਤੇ ਤਲਾਸ਼ੀ ਦੌਰਾਨ ਗੱਡੀ ਵਿੱਚੋਂ 263 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਜਿਸ ਦੀ ਮਾਰਕੀਟ ਰੇਟ ਕਰੀਬ 1.25 ਕਰੋੜ ਦੱਸੀ ਜਾ ਰਹੀ ਹੈ। ਤੇ ਉੱਥੇ ਹੀ ਪੁਲਿਸ ਮੁਤਾਬਿਕ ਸੰਦੀਪ ਕੁਮਾਰ ਉਰਫ ਸਿੱਪਾ ਦੇ ਰੂਪ ਦੇ ਵਿੱਚ ਇਸ ਦੀ ਜਿਹੜੀ ਹੈ ਪਹਿਚਾਣ ਹੋਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜਾ ਹੈ ਮੁਤਾਬਿਕ ਕੋਰਟ ਪੇਸ਼ ਕਰਕੇ ਰਿਮਾਂਡ ਜਿਹੜਾ ਹੈ ਉੱਤੇ ਹੋਰ ਜਾਂਚ ਜਿਹੜੀ ਹੈ ਉਹ ਕੀਤੀ ਜਾਵੇਗੀ ਤੇ ਨਾਲ ਇਹ ਵੀ ਪਤਾ ਕੀਤਾ ਜਾਵੇਗਾ ਕਿ ਕੌਣ-ਕੌਣ ਇਸ ਦੇ ਨਾਲ ਧੰਦੇ ਦੇ ਵਿੱਚ ਸ਼ਾਮਿਲ ਹੈ ਤੇ ਇਸ ਤੇ ਕਿਸ ਨੂੰ ਜਿਹੜੀ ਹੈ ਉਹ ਸਪਲਾਈ ਦੇਣੀ ਸੀ। ਤੇ ਉੱਥੇ ਹੀ STF ਦਾ ਕਹਿਣਾ ਹੈ ਕਿ ਉਹਨਾਂ ਦੀ ਟੀਮ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਲੇਕਿਨ ਕਈ ਵਾਰ ਆਰੋਪੀ ਕਾਨੂੰਨ ਦਾ ਸਹਾਰਾ ਲੈ ਕੇ, ਬੇਲ ਲੈ ਕੇ ਜਿਹੜੇ ਨੇ ਉਹ ਨਿਕਲ ਜਾਂਦੇ ਨੇ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਰੋਪੀ ਨੂੰ ਸਮਾਨ ਸਮੇਤ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਨਸ਼ੇ ਦੇ ਸੌਦਾਗਰ ਨੂੰ ਠੱਲ੍ਹ ਪੈ ਸਕੇ।
ਮੌਜੂਦ ਸੀ, ਸਾਡੇ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਸੰਦੀਪ ਕੁਮਾਰ ਉਰਫ ਸੀਪਾ ਸਨ ਆਫ ਜਸਵਿੰਦਰ ਪਾਲ, ਇਹ ਅੱਜ ਇੱਧਰ ਨਸ਼ੇ, ਜਿਹੜਾ ਪਹਿਲਾਂ ਵੀ ਤੇ ਨਸ਼ੇ ਦੇ ਪਰਚੇ ਹੈਗੇ ਆ, ਅੱਜ ਵੀ ਇਹ ਨਸ਼ਾ ਲੈ ਕੇ ਇੱਧਰ ਉੱਧਰ ਘੁੰਮ ਰਿਹਾ ਹੈ ਹੁਸ਼ਿਆਰਪੁਰ 'ਚ। ਜਦੋਂ ਇਹਨੂੰ ਇਸ ਜਗ੍ਹਾ ਤੇ ਲਿਆ ਕੇ ਕਾਬੂ ਕੀਤਾ, ਇਹਦੀ ਗੱਡੀ 'ਚ ਤੇ ਇਹਦੀ ਤਲਾਸ਼ੀ ਕੀਤੀ ਆ। ਤਲਾਸ਼ੀ ਦੌਰਾਨ ਇਹਦੇ ਕੋਲ ਤਾਂ ਕੁਝ ਮਿਲਿਆ ਨਹੀਂ। ਇਹਦੀ ਜਿਹੜੀ ਗੱਡੀ ਆ, ਇਹਦੇ ਗੱਡੀ ਦੇ ਵਿੱਚ ਆਰਮ ਰੈਸਟ ਹੁੰਦਾ ਆ, ਉੱਥੋਂ ਇੱਕ ਮੋਮੀ ਲਿਫਾਫਾ ਮਿਲਿਆ, ਉਹਦੇ ਵਿੱਚੋਂ ਚੈੱਕ ਕਰਨ ਤੇ ਹੈਰੋਇਨ ਮਿਲੀ ਆ। ਇਹਦੇ ਕੋਲੋਂ 263 ਗ੍ਰਾਮ ਹੈਰੋਇਨ ਹੈ।
ਤੇ ਫਰਦਰ ਹੁਣ ਕੀ ਕਾਰਵਾਈ ਹੈ?
ਸਾਡੀ ਅਸੀਂ ਅਜੇ ਪਰਚਾ ਦਰਜ ਕਰਨ ਲਈ ਲਿਖ ਕੇ ਭੇਜਿਆ ਹੈ ਜੀ। ਜਦੋਂ ਪਰਚਾ ਦਰਜ ਹੋ ਕੇ ਆਉਂਦਾ ਆ ਤੇ ਫਿਰ ਇਹਨੂੰ ਕੱਲ੍ਹ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਊਗਾ। ਬਾਕੀ ਇਹਦੀ ਅਜੇ ਪੁੱਛਗਿੱਛ ਕਰਨੀ ਆ। ਇੰਨਾ ਕੁ ਪਤਾ ਲੱਗਾ ਵੀ ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ।
ਤੇ ਕੁਝ ਨਾ ਹੋਰ ਵੀ ਸਾਥੀ ਸੀ ਤੇ ਇਕੱਲੇ ਸੀ ਗੱਡੀ 'ਚ?
ਨਹੀਂ, ਅਜੇ ਤਾਂ ਇਕੱਲਾ ਹੀ ਹੈਗਾ ਇਹ ਗੱਡੀ 'ਚ ਤੇ ਬਾਕੀ ਇਹਦੇ ਸਾਥੀਆਂ ਬਾਰੇ ਪਤਾ ਕਰਨਾ ਹੋਰ। ਇਹਦੀ ਮਾਰਕੀਟ ਵੈਲਿਊ ਜਿਹੜੀ ਆ, ਇੰਟਰਨੈਸ਼ਨਲ ਮਾਰਕੀਟ 'ਚ ਕਰੀਬ 1.25 ਕਰੋੜ ਰੁਪਈਆ ਹੋਊਗਾ। ਜਿਹੜਾ ਕਾਫੀ ਆ, ਨਸ਼ੇ ਦਾ ਪਸਾਰ ਤਾਂ ਕਾਫੀ ਹੈ, ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਜਿਹੜੇ ਬੰਦੇ ਆ ਸਾਡੇ ਜਿਹੜੀ ਬਰਾਮਦਗੀ ਸਮੇਤ ਕਾਬੂ ਆਉਣ। ਬਿਨਾਂ ਦੂਜੇ ਤੋਂ ਬਰਾਮਦਗੀ ਤੋਂ ਇਹਨਾਂ ਤੋਂ ਕੋਈ ਫਾਇਦਾ ਨਹੀਂ ਹੁੰਦਾ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.